ਸ਼ਹਿਰ ਦੇ ਏਡੇ ਚੰਗੇ ਹਾਲਾਤ ਆ, ਐਡਾ ਚੰਗਾ ਪ੍ਰਸ਼ਾਸਨ ਆ ਜੀ, ਪੁੱਛੋ ਹੀ ਨਾ। ਕਿਆ ਬਾਤ ਆ, ਪਹਿਲੀ ਬਾਰਿਸ਼ ਹੋਈ ਆ, ਹੁਣ ਜੀ ਕਰਦਾ ਕਿਤੇ ਪ੍ਰਸ਼ਾਸਨ ਨੇ ਚਾਰ ਕੇ ਛੱਡੀਆਂ ਹੁੰਦੀਆਂ ਵਿੱਚ ਘੁੰਮਦੇ ਤਾਂ ਫਿਰਦੇ। ਸਰਕਾਰ ਉਦੋਂ ਚੰਗੀ ਆ, ਸਾਡੇ ਐਮਐਲਏ ਸਾਹਿਬ ਦਾ ਤਾਂ ਪੁੱਛੋ ਹੀ ਨਾ, ਕਿੱਡੇ ਵਧੀਆ ਬੰਦੇ ਆ, ਕਿੱਡੇ ਵਧੀਆ ਬੰਦੇ ਆ ਵੀ ਐ ਕਿਸ਼ਤੀਆਂ ਰਾਹੀਂ ਜਾਓ, ਪੈਟਰੋਲ ਨਾ ਸਾੜੋ। ਬਿਮਾਰੀਆਂ ਫੈਲੀ ਜਾਂਦੀਆਂ, ਉਹਨਾਂ ਨੂੰ ਕਿਸੇ ਦਾ ਕੀ ਹੈਗਾ। ਤੇ ਬਾਕੀ ਪ੍ਰਸ਼ਾਸਨ ਬਹੁਤ ਚੰਗਾ, ਬਹੁਤ ਹੀ ਚੰਗਾ। ਧੰਨਵਾਦ ਇਹੋ ਜਿਹੇ ਪ੍ਰਸ਼ਾਸਨ ਦਾ ਜਿਹੜੇ ਗਰੀਬ ਲੋਕਾਂ ਦੀ ਸਾਰ ਲੈਂਦੇ ਆ ਵੀ ਪਾਣੀ 'ਚ ਡੁੱਬ ਡੁੱਬ ਕੇ ਮਰੋ ਤੁਸੀਂ, ਬਹੁਤ ਚੰਗੇ ਆ।
ਹੈਗਾ ਕਿੱਥੋਂ ਦੇ ਰਹਿਣ ਵਾਲੇ ਔਰ ਸ਼ਹਿਰ ਦੇ ਹਾਲਾਤ ਕੀ ਨੇ ਇਸ ਵਕਤ, ਕੀ ਕਹਿੰਦੇ ਆ?
ਬਾਈ ਮੈਂ ਹਰਭਜਨ ਸਿੰਘ, ਸ਼ਹਿਰ ਦੇ ਹੀ ਰਹਿਣ ਵਾਲੇ ਆ। ਸ਼ਹਿਰ ਦੇ ਏਡੇ ਚੰਗੇ ਹਾਲਾਤ ਆ, ਐਡਾ ਚੰਗਾ ਪ੍ਰਸ਼ਾਸਨ ਆ ਜੀ, ਪੁੱਛੋ ਹੀ ਨਾ। ਕਿਆ ਬਾਤ ਆ, ਪਹਿਲੀ ਬਾਰਿਸ਼ ਹੋਈ ਆ, ਹੁਣ ਜੀ ਕਰਦਾ ਕਿਤੇ ਪ੍ਰਸ਼ਾਸਨ ਨੇ ਚਾਰ ਕੇ ਛੱਡੀਆਂ ਹੁੰਦੀਆਂ ਵਿੱਚ ਘੁੰਮਦੇ ਤਾਂ ਫਿਰਦੇ। ਦੁਕਾਨਾਂ ਬੰਦ ਪਈਆਂ, ਗਾਹਕ ਕੋਈ ਆ ਨਹੀਂ ਰਿਹਾ, ਉਹ ਵੀ ਵਿਹਲੇ ਆ, ਪ੍ਰਸ਼ਾਸਨ ਵੀ ਵਿਹਲਾ, ਟੌਰ ਨਾਲ ਸੁੱਤੀ ਛੱਡ ਕੇ ਕਿਸੇ ਦੀ ਕੋਈ ਲੋੜ ਨਹੀਂ, ਕਿਸੇ ਨੂੰ ਹੈ ਹੀ ਨਹੀਂ ਕੋਈ ਆਪਾਂ ਬਾਹਰ ਜਾ ਕੇ। ਐਡਾ ਚੰਗਾ ਪ੍ਰਸ਼ਾਸਨ ਆ ਨਾ, ਪੁੱਛੋ ਹੀ ਨਾ। ਸਰਕਾਰ ਉਦੋਂ ਚੰਗੀ ਹੈ, ਸਾਡੇ ਐਮਐਲਏ ਸਾਹਿਬ ਦਾ ਤਾਂ ਪੁੱਛੋ ਹੀ ਨਾ, ਕਿੱਡੇ ਵਧੀਆ ਬੰਦੇ ਆ, ਕਿੱਡੇ ਵਧੀਆ ਬੰਦੇ ਆ ਵੀ ਐ ਕਿਸ਼ਤੀਆਂ ਰਾਹੀਂ ਜਾਓ, ਪੈਟਰੋਲ ਨਾ ਸਾੜੋ। ਵੀ ਇੰਨਾ ਪ੍ਰਸ਼ਾਸਨ ਦੀ ਪੁੱਛਗਿੱਛ ਕਰਦੇ ਆ ਉਹ ਕਿ ਤੁਸੀਂ ਭਾਈ ਕੀ ਕਰਦੇ ਆ, ਕੀ ਨਹੀਂ ਕਰਦੇ, ਕੀ ਆ ਬਾਤਾਂ।
ਨਗਰ ਕੌਂਸਲ ਦੀ ਮੀਟਿੰਗ ਵੀ ਹੋਈ ਆ ਕਹਿੰਦੇ,
ਆ ਹਾਂਜੀ ਹਾਂ,
ਤੇ ਪਰ ਤੁਹਾਨੂੰ ਲੱਗਦਾ ਕੋਈ ਹੱਲ ਜਿਹੜਾ ਹੈਗਾ
ਹੋਇਆ ਸ਼ਹਿਰ 'ਚ ਪਾਣੀ ਕਿੱਥੇ ਕਿੱਥੇ ਹੈਗਾ?
ਮੈਂ ਕਿਹਾ ਜੀ ਐਡਾ ਵਧੀਆ ਹੱਲ, ਉਹ ਕਹਿੰਦੇ ਵੀ ਮੀਟਿੰਗ ਕਰਕੇ ਘਰੋਂ ਘਰੀ ਸੌਂਗੇ ਜਾ ਕੇ। ਉਹਨਾਂ ਨੇ ਕਿਹੜਾ ਇੱਥੇ ਆਉਣਾ ਆਪਦੀਆਂ, ਜੇ ਆਉਣਗੇ ਵੀ ਤਾਂ ਵੱਡੀਆਂ ਗੱਡੀਆਂ ਰਾਤ ਜਾਂਦੇ ਰਹਿਣਾ।
ਆਮ ਲੋਕਾਂ ਦੀ?
ਆਮ ਲੋਕਾਂ ਦਾ ਤਾਂ ਜਮਾਂ ਮੌਜਾਂ ਬਣਾਤੀਆਂ, ਆਹ ਕਿਸ਼ਤੀਆਂ ਛੱਡ ਦੇਣਗੇ, ਹੁਣ ਤੁਰੇ ਫਿਰਨਗੇ ਵਿਚਾਰੇ ਭੁੱਖੇ ਮਰਦੇ। ਕਿਆ ਬਾਤ ਆ, ਇਹ ਬਾਹਰਲਾ ਸ਼ਿਮਲਾ ਹੀ ਬਣਾਤਾ ਇੱਥੇ ਮੁਕਤਸਰ ਨੂੰ ਤਾਂ, ਵੀ ਬਾਹਰ ਨਾ ਜਾਓ ਤੁਸੀਂ, ਇੱਥੇ ਰਹੋ। ਬਿਮਾਰੀਆਂ ਫੈਲੀ ਜਾਂਦੀਆਂ, ਉਹਨਾਂ ਨੂੰ ਕਿਸੇ ਦਾ ਕੀ ਹੈਗਾ। ਤੇ ਬਾਕੀ ਪ੍ਰਸ਼ਾਸਨ ਬਹੁਤ ਚੰਗਾ, ਬਹੁਤ ਹੀ ਚੰਗਾ। ਧੰਨਵਾਦ ਇਹੋ ਜਿਹੇ ਪ੍ਰਸ਼ਾਸਨ ਦਾ ਜਿਹੜੇ ਗਰੀਬ ਲੋਕਾਂ ਦੀ ਸਾਰ ਲੈਂਦੇ ਆ ਵੀ ਪਾਣੀ 'ਚ ਡੁੱਬ ਡੁੱਬ ਕੇ ਮਰੋ ਤੁਸੀਂ, ਬਹੁਤ ਚੰਗੇ ਆ।
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ, ਵਾਸੀ ਮੈਂ ਗੋਨਿਆਣਾ ਰੋਡ, ਸ਼ੇਖ ਫਰੀਦ ਨਗਰ, ਗਲੀ ਨੰਬਰ ਸੱਤ ਦਾ ਜੀ। ਹਾਂਜੀ, ਇਹ ਹਾਲਾਤ ਤਕਰੀਬਨ ਹਰ ਸਾਲ ਹੀ ਵੇਖਣ ਨੂੰ ਮਿਲਦੇ ਆ ਸਾਨੂੰ, ਵੀਹ ਤੋਂ ਪੱਚੀ ਸਾਲ ਹੋ ਦੇ ਵਿੱਚ ਰਹਿੰਦਿਆਂ ਨੂੰ। ਇਹ ਹਰ ਹਾਲਾਤ ਤਕਰੀਬਨ ਬਣੇ ਹੀ ਰਹਿੰਦੇ ਆ ਸ਼ਹਿਰ ਦੇ ਵਿੱਚ। ਇਹ ਤਾਂ ਮੀਂਹ ਨਾ ਪਿਆ ਹੋਵੇ ਤਾਂ ਵੀ ਸੜਕਾਂ ਤੇ ਪਾਣੀ ਰਹਿੰਦਾ, ਕਿਉਂਕਿ ਇੱਥੇ ਸੀਵਰੇਜ ਦੀ ਸਮੱਸਿਆ ਕੋਈ ਵੀ ਹੱਲ ਨਹੀਂ ਕੀਤੀ ਕਿਸੇ ਨੇ ਵੀ ਅਜੇ ਤੱਕ।
ਅੱਜ ਪਹਿਲੀ ਬਾਰਿਸ਼ ਹੋਈ ਆ ਤੇ ਕੀ ਜਿਹੜਾ ਹੈਗਾ ਕਿਸ ਤਰ੍ਹਾਂ ਹੈਗਾ ਬਾਜ਼ਾਰ ਵਗੈਰਾ ਦਾ ਕਿਸ ਤਰ੍ਹਾਂ ਹੈਗਾ?
ਹਾਂਜੀ, ਬਾਜ਼ਾਰ ਤਾਂ ਤੁਸੀਂ ਦੇਖੋ, ਮੇਰੇ ਪਿਛਲੇ ਪਾਸੇ ਦੇਖੋ ਤੁਸੀਂ, ਦੁਕਾਨਾਂ ਬੰਦ ਹੀ ਆ ਸਾਰੀਆਂ ਤਕਰੀਬਨ। ਬਾਜ਼ਾਰ ਤਾਂ ਤਾਂ ਹੀ ਖੁੱਲੇਗਾ ਨਾ ਜੀ ਜੇਕਰ ਆਵਾਜਾਈ ਹੋਵੇਗੀ ਤਾਂ। ਆਵਾਜਾਈ ਤਾਂ ਹੈ ਨਹੀਂ ਗੀ, ਆਵਾਜਾਈ ਠੱਪ, ਪਾਣੀ ਖੜਾ ਪਿਆ। ਮਿਊਨਿਸਪਲ ਕਮੇਟੀ ਦਾ ਧਿਆਨ ਹੀ ਹੈ ਨਹੀਂ ਗਾ ਵੀ ਆਪਾਂ ਸੀਵਰ ਵੀ ਕਰਵਾਉਣੇ ਹੈਗੇ, ਸਾਫ਼ ਕਰਵਾਉਣੇ ਆ। ਕੋਈ ਇੱਥੇ ਗੰਦਗੀ ਥਾਂ ਥਾਂ ਤੇ ਫੈਲੀ ਹੋਈ ਹੈ ਜੀ।
ਕੀ ਨਾਮ ਹੈ, ਕੀ ਕਹੋਗੇ, ਸ਼ਹਿਰ ਦੇ ਜੋ ਹਾਲਾਤ ਨੇ, ਪਾਣੀ ਖੜਾ ਹੋਇਆ, ਕੀ ਕਹੋਗੇ?
ਜੀ ਹਰਪ੍ਰੀਤ ਸਿੰਘ ਆ ਜੀ। ਇਹ ਸ਼ਹਿਰ ਦੇ ਹਾਲਾਤ ਜਿਹੜੇ ਆ ਜੀ, ਹੁਣ ਬਾਰਿਸ਼ ਹੋਈ ਆ, ਬਾਰਿਸ਼ ਹੋਣ ਦੇ ਕਾਰਨ ਸ਼ਹਿਰ ਦੀਆਂ ਪ੍ਰੋਬਲਮਾਂ ਇੰਨੀਆਂ ਜ਼ਿਆਦਾ ਵੱਧ ਚੁੱਕੀਆਂ ਕਿ ਸੀਵਰੇਜ ਬੰਦ ਹੋ ਚੁੱਕੇ ਆ, ਦੁਕਾਨਦਾਰੀਆਂ ਬੰਦ ਹੋ ਗਈਆਂ, ਲੋਕ ਪਿੰਡਾਂ ਤੋਂ ਜਿਹੜੇ ਕੰਮਕਾਰ ਵਾਲੇ ਆਉਂਦੇ ਲੋਕ, ਉਹਨਾਂ ਦਾ ਕੰਮਕਾਰ ਬੰਦ ਹੋ ਚੁੱਕਿਆ ਵੀ ਬਹੁਤ ਜ਼ਿਆਦਾ। ਮੰਨ ਕੇ ਚਲੋ ਇੱਥੇ ਹਾਲਾਤ ਖਰਾਬ ਆ, ਗਾਂਹ ਬਾਰਿਸ਼ ਹੋਣੀ ਇਦੋਂ ਵੀ ਜ਼ਿਆਦਾ, ਤੇ ਉਹਦਾ ਕਾਰਨ ਵੇਖ ਲਓ ਤੁਸੀਂ, ਆਹ ਪਾਣੀ ਵੇਖ ਲਓ ਕਿੰਨਾ ਫਿਰਦਾ ਗਾ। ਸੁਬਾਹ ਦੀ ਬਾਰਿਸ਼ ਹੋਣ ਲੱਗੀ ਆ, ਹਜੇ ਵੀ ਬਾਰਿਸ਼ ਹੋਈ ਜਾਂਦੀ ਆ, ਤੇ ਇਹ ਮ- ਜਿਵੇਂ ਜਿਵੇਂ ਬਾਰਿਸ਼ ਹੋਣੀ ਹੈ ਤਾਂ ਅਗਾਂਹ ਬਾਰਿਸ਼ਾਂ ਹੋਣੀਆਂ, ਤੇ ਇਹਦਾ ਨਿਕਾਸ ਹੀ ਹੈ ਨਹੀਂਗਾ ਪਾਣੀ ਦਾ, ਤੇ ਪਾਣੀ ਨਿਕਲੂਗਾ ਕਿੱਧਰ ਜੀ? ਤੇ ਇਸ ਕਰਕੇ ਇਹਦਾ ਸ਼ਹਿਰ ਦਾ ਬਹੁਤ ਮੰਦਾ ਹਾਲ ਆ, ਗੰਦਗੀ ਬਹੁਤ ਫੈਲੀ ਹੋਈ ਆ। ਇਹ ਪਵਿੱਤਰ ਧਰਤੀ ਆ ਚਾਲੀ ਮੁਕਤਿਆਂ ਦੀ, ਸ਼ਹੀਦਾਂ ਦੀ, ਜਿਹਦੇ ਕਰਕੇ ਇੱਥੇ ਪ੍ਰਸ਼ਾਸਨ ਘਟੀਆ ਹੋਣ ਦੇ ਕਰਕੇ ਇਹ ਸ਼ਹਿਰ ਦਾ ਕੋਈ ਵੀ ਕਿਸੇ ਲੀਡਰ ਨੇ ਲਾ ਲਓ, ਕਿਸੇ ਪ੍ਰਸ਼ਾਸਨ ਨੇ ਲਾ ਲਓ, ਕੋਈ ਵੀ ਸ਼ਹਿਰ ਦਾ ਕੁਝ ਨਹੀਂ ਸਵਾਰਿਆ। ਸੀਵਰੇਜ ਦਾ ਬਲੋਕਿੰਗ, ਵਾਟਰ ਵਰਕਸ ਦੀ ਬਲੋਕਿੰਗ, ਸਭ ਕੰਮ ਖਰਾਬ ਆ। ਵਾਟਰ ਵਰਕਸ ਸੀਵਰੇਜ ਪਾਣੀ ਮਿਕਸ ਹੋ ਕੇ ਆਈ ਜਾਂਦਾ, ਲੋਕਾਂ ਬਿਮਾਰੀਆਂ ਦਾ ਸ਼ਿਕਾਰ ਹੋਈ ਜਾਂਦੇ ਆ। ਇਹ ਸਾਡਾ ਮੰਨ ਕੇ ਚੱਲੋ ਵੀ ਜਿਹੜਾ ਜੀਵਨ ਆ ਸਾਡਾ, ਉਹ ਉਹ ਪੀਣ ਵਾਲਾ ਪਾਣੀ ਗੰਦਾ ਹੋ ਕੇ ਆਊਗਾ, ਅਸੀਂ ਬਿਮਾਰੀਆਂ ਦੇ ਸ਼ਿਕਾਰ ਹੋਵਾਂਗੇ। ਕੋਈ ਵੀ ਇੱਥੇ ਸਹੂਲਤ ਹੈ ਨਹੀਂ ਜੀ।